ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਾਰੇ ਹੀ ਦਰਸ਼ਕਾਂ ਨੂੰ। ਲਓ ਜੀ ਦੋਸਤੋ, ਇੰਤਜ਼ਾਰ ਰਹਿੰਦਾ ਤੁਹਾਨੂੰ ਆਪਣੀ ਵੀਡੀਓ ਦਾ, ਜਿਹਦੇ ਵਿੱਚ ਆਪਾਂ ਤੁਹਾਨੂੰ ਨਵੀਆਂ ਨਵੀਆਂ ਕਾਰਾਂ ਆਪਾਂ ਦਿਖਾਉਂਦੇ ਰਹਿਣੇ ਹੈਗੇ। ਬਿਲਕੁਲ ਨਵੀਂ ਕਾਰ ਕਰੇਟਾ ਕਾਰ ਆ ਇਹ, 2016 ਮਾਡਲ ਗੱਡੀ ਹੈਗੀ, ਬਹੁਤ ਹੀ ਜ਼ਿਆਦਾ ਲੈਸ ਡਰੀਵਨ ਕਾਰ ਹੈਗੀ ਦੋਸਤੋ। NOC ਦੇ ਨਾਲ ਰੇਟ ਰਹੂਗਾ ਗੱਡੀ ਦਾ। ਤੇ ਸਾਰਿਆਂ ਨੂੰ ਪਹਿਲਾਂ ਤੁਸੀਂ ਗੱਡੀ ਦੇਖੋ ਜੀ, ਬਿਲਕੁਲ ਨਵੀਂ ਹੈ, 1.6 ਵਾਲਾ ਵੇਰੀਐਂਟ ਹੈ ਗੱਡੀ ਦਾ, ਟੌਪ ਵਾਲਾ ਵੇਰੀਐਂਟ ਗੱਡੀ ਦਾ ਆ ਜਾਂਦਾ ਹੈਗਾ। ਅਲਾਈ ਵੀਲ ਕੰਪਨੀ ਫਿਟਡ ਲੱਗੇ ਨੇ, ਡੀਫੋਗਰ ਵਗੈਰਾ ਗੱਡੀ ਦੇ ਵਿੱਚ ਲੱਗਿਆ ਹੋਇਆ ਹੈਗਾ। ਗੱਡੀ ਦਾ ਰਿਵਿਊ ਚੈੱਕ ਕਰੋ ਦੋਸਤੋ, ਮੈਂ ਕਹਿੰਦਾ ਜੀ ਦੇਖ ਦੇਖ ਕੇ ਭੁੱਖ ਲਹਿੰਦੀ ਹੈ ਗੱਡੀ ਦੀ, ਇੰਨਾ ਸੋਹਣੀ ਕਾਰ ਹੈਗੀ, ਬਹੁਤ ਹੀ ਜ਼ਿਆਦਾ ਸਾਫ ਸੁਥਰਾ ਇੰਟੀਰੀਅਰ ਹੈ ਕਾਰ ਦਾ। ਪਹਿਲਾਂ ਆਪਾਂ ਤੁਹਾਨੂੰ ਗੱਡੀ ਦਾ ਸਾਰਾ ਬੈਕਗ੍ਰਾਉਂਡ ਚੈੱਕ ਕਰਵਾ ਦਿੰਦੇ ਹਾਂ, ਗੱਡੀ ਦਾ ਰਿਵਿਊ ਚੈੱਕ ਕਰਵਾ ਦਿੰਦੇ ਹੈਗੇ। ਆਪਾਂ ਦੋਸਤੋ ਕੋਈ ਨੰਬਰ ਨਹੀਂ ਲੁਕਾਉਂਦੇ ਗੱਡੀ ਦਾ ਕਿਸੇ ਦਾ ਵੀ, ਤਾਂ ਜੋ ਤੁਹਾਨੂੰ ਡਿਟੇਲ ਬਾਰੇ ਪਤਾ ਚੱਲ ਸਕੇ ਵੀ ਸਾਡੇ ਕੋਲੇ ਆਉਣ ਤੋਂ ਪਹਿਲਾਂ ਤੁਸੀਂ ਚੈੱਕ ਕਰਵਾ ਕੇ ਫਿਰ ਤੁਸੀਂ ਸਾਡੇ ਕੋਲੇ ਆ ਸਕਦੇ ਹੋਗੇ। 2016 ਮਾਡਲ ਹੈ, ਪ੍ਰੋਜੈਕਟਰ ਲੈਂਪਾਂ ਦੇ ਵਿੱਚ ਕਾਰ ਹੈਗੀ। ਤੇ ਬਾਕੀ ਤੁਹਾਨੂੰ ਆਪਾਂ ਸਾਰਿਆਂ ਨੂੰ ਪਹਿਲਾਂ ਇੰਜਨ ਦਾ ਰਿਵਿਊ ਆਪਾਂ ਚੈੱਕ ਕਰਵਾਉਣੇ ਹੈਗੇ। ਲਓ ਜੀ ਮਿੱਤਰੋ, ਕਰੋ ਚੈੱਕ ਬੋਨਟ, ਕੱਲੀ ਕੱਲੀ ਸੀਲਾਂ ਤੁਹਾਨੂੰ ਆਪਾਂ ਚੈੱਕ ਕਰਵਾਉਣੇ ਹੁੰਨੇ ਆ। ਕੋਈ ਸੀਲ ਤੱਕ ਮੈਂ ਕਹਿੰਦਾ ਵਾਲ ਜਿੰਨਾ ਦਾਗ ਨਹੀਂ ਹੈਗਾ ਕਿਸੇ ਪਾਸੇ। ਆਹ ਨਟ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਕਿਸੇ ਨਟ ਦੇ ਉੱਤੇ ਹਜੇ ਤੱਕ ਚਾਬੀ ਨਹੀਂ ਲੱਗੀ ਹੈਗੀ। ਆਪਾਂ ਜਿਹੜੀ ਡਿਟੇਲ ਤੁਹਾਨੂੰ ਆਪਾਂ ਆਪਣੇ ਚੈਨਲ ਦੇ ਉੱਤੇ ਦਿੰਨੇ ਆ, 00 ਰਿਪੋਰਟ ਆਪਾਂ ਦੋਸਤੋ ਦਿੰਨੇ ਹੁੰਨੇ ਹੈਗੇ। ਬਾਕੀ ਐਪਰਨ ਤੁਸੀਂ ਚੈੱਕ ਕਰ ਸਕਦੇ ਹੋਗੇ, ਜਿੱਦਾਂ ਕੰਪਨੀ ਵੱਲੋਂ ਸੀਲਡ ਆਉਂਦੇ ਨੇਗੇ। ਆ ਫੈਂਡਰ ਵਗੈਰਾ ਦੇ ਨਟ ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਬਾਕੀ ਤੁਸੀਂ ਇੰਜਨ ਦਾ ਰਿਵਿਊ ਵੀ ਚੈੱਕ ਕਰ ਸਕਦੇ ਹੋਗੇ ਵੀ ਕੀ ਕੰਡੀਸ਼ਨ ਦੇ ਵਿੱਚ ਇੰਜਨ ਹੈਗਾ। ਆ ਤੁਸੀਂ ਚੈੱਕ ਕਰੋ, ਬਿਲਕੁਲ ਬ੍ਰੈਂਡ ਨਿਊ ਕਾਰ ਹੈਗੀ, ਜਿੱਦਾਂ ਕਿ ਨਵੀਂ ਕਾਰ ਹੁੰਦੀ ਹੈ ਨਾ, ਉਦਾਂ ਦਾ ਰਿਵਿਊ ਹੈ ਗੱਡੀ ਦਾ। ਫਰੰਟ ਫੱਟੀ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਨਵੀਂ ਤੇ ਨਵੀਂ ਨਕੋਰ ਕਾਰ ਹੈਗੀ, ਕੋਈ ਕੰਮ ਖਰਚਾ ਨਹੀਂ ਗੱਡੀ ਦਾ, ਤੇਲ ਪਾਉਣਾ ਤੇ ਗੱਡੀ ਦੋਸਤੋ ਚਲਾਉਣੀ ਹੈਗੀ। ਬਾਕੀ ਤੁਹਾਨੂੰ ਆਪਾਂ ਗੱਡੀ ਦੇ ਬਾਰੇ ਅੰਦਰੋਂ ਵੀ ਚੈੱਕ ਕਰਵਾਵਾਂਗੇ। ਪਹਿਲਾਂ ਆਪਾਂ ਇੰਜਨ ਬਾਰੇ ਤੁਹਾਨੂੰ ਆਪਾਂ ਜਾਣਕਾਰੀ ਦੇ ਦਈਏ। ਨਵੀਂ ਬੈਟਰੀ ਹੈਗੀ, ਕਿਸੇ ਪਾਸੇ ਹਜੇ ਤੱਕ ਸਟਿੱਕਰ ਤੱਕ ਨਹੀਂ ਲੱਥੇ ਹੈਗੇ ਗੱਡੀ ਦੇ। ਆਹ ਤੁਸੀਂ ਚੈੱਕ ਕਰ ਸਕਦੇ ਹੋਗੇ, ਏਸੀ, ਹੀਟਰ, ਸਾਰਾ ਕੁਝ ਵਰਕਿੰਗ ਆ ਗੱਡੀ ਦਾ। 2016 ਉੱਚਾ ਮਾਡਲ ਹੈ ਗੱਡੀ ਦਾ ਜੀ। ਆਜੋ ਤੁਹਾਨੂੰ ਹੁਣ ਆਪਾਂ ਬੈਕ ਤੋਂ ਵੀ ਅੰਦਰੋਂ ਵੀ ਸਾਰੀ ਗੱਡੀ ਆਪਾਂ ਚੈੱਕ ਕਰਵਾਵਾਂਗੇ। ਲਓ ਜੀ ਸੱਜਣੋ, ਕਰੋ ਚੈੱਕ ਇੰਟੀਰੀਅਰ ਕਾਰ ਦਾ। ਏਅਰ ਬੈਗ ਦੇ ਵਿੱਚ ਇਹ ਕਾਰ ਆ ਜਾਂਦੀ ਹੈਗੀ। ਇੱਕ ਏਅਰ ਬੈਗ ਇੱਧਰ ਆ ਗਿਆ ਜੀ ਕੰਡਕਟਰ ਸਾਈਡ ਤੇ, ਇੱਕ ਡਰਾਈਵਰ ਸਾਈਡ ਤੇ ਆ ਗਿਆ। ਬਾਕੀ ਕਰੂਜ਼ ਕੰਟਰੋਲ ਵਗੈਰਾ ਸਾਰੇ ਇਹਦੇ ਵਿੱਚ ਆ ਜਾਂਦੇ ਨੇਗੇ। ਟੌਪ ਵਾਲਾ ਇਹ ਵੇਰੀਐਂਟ ਆ ਗਿਆ, ਟੌਪ ਵਾਲੇ ਤੋਂ ਇੱਕ ਥੱਲੇ ਵਾਲਾ ਹੁੰਦਾ ਦੋਸਤੋ ਇਹ ਵੇਰੀਐਂਟ।
ਬਾਕੀ ਤੁਹਾਨੂੰ ਆਪਾਂ ਕੁੰਡੇ ਕਬਜੇ ਸਾਰੀ ਕੱਲੀ ਕੱਲੀ ਚੀਜ਼ ਦਿਖਾਵਾਂਗੇ ਵੀ ਕਿਸੇ ਪਾਸਿਓਂ ਐਦਾਂ ਨਹੀਂ ਹੈਗਾ ਵੀ ਕਿਸੇ ਨਟ ਦੇ ਉੱਤੇ ਕੋਈ ਘਸਾਵਟ ਹੋਊਗੀ ਜਾਂ ਕੋਈ ਖੁੱਲ੍ਹ ਖਲਾਵਟ ਹੋਊਗੀ। ਟਾਕਿਆਂ ਦੀਆਂ ਵੀ ਸੀਲਾਂ ਤੋਂ ਲੈ ਕੇ ਆਪਾਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ, ਤਾਂ ਜੋ ਤੁਹਾਨੂੰ ਆਉਣ ਸਮੇਂ ਕਿਸੇ ਵੀ ਚੀਜ਼ ਦੀ ਅਧੂਰੀ ਜਾਣਕਾਰੀ ਨਾ ਮਿਲੇ। ਬਾਕੀ ਸਕਰੀਨ ਦੇ ਉੱਤੇ ਚੱਲ ਰਹੇ ਨੇ ਨੰਬਰ। ਅਜਿਹੀਆਂ ਨਵੀਆਂ ਨਵੀਆਂ ਕਾਰਾਂ ਖਰੀਦਣ ਵਾਸਤੇ ਤੁਸੀਂ ਕਨੈਕਟ ਕਰ ਸਕਦੇ ਹੋਗੇ। Sewak DSW page ਨੂੰ ਫੋਲੋ ਕਰੋ ਤੇ ਸਬਸਕ੍ਰਾਈਬ ਜਰੂਰ ਕਰੋ ਦੋਸਤੋ, ਇਦਾਂ ਦੀਆਂ ਨਵੀਆਂ ਨਵੀਆਂ ਕਾਰਾਂ ਦੇਖਣ ਵਾਸਤੇ। ਆਜੋ ਤੁਹਾਨੂੰ ਹੁਣ ਆਪਾਂ ਇਹਦਾ ਬਾਡੀ ਸੈੱਲ ਵੀ ਆਪਾਂ ਚੈੱਕ ਕਰਵਾ ਦਿੰਦੇ। ਬਿਲਕੁਲ ਹਜੇ ਤੱਕ ਦੋਸਤੋ ਰਬੜ ਤੱਕ ਨਹੀਂ ਗੱਡੀ ਦੀ ਲਈ ਹੈਗੀ, ਬਿਲਕੁਲ ਨਵੀਂ ਨਕੋਰ ਕਾਰ ਪਈ ਹੈਗੀ ਆ, ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਬਿਲਕੁਲ ਨਵੀਆਂ ਕਾਰਾਂ ਨੇਗੀਆਂ, ਲਗਜ਼ਰੀ ਕਾਰਾਂ ਨੇਗੀਆਂ, ਹਜੇ ਤੱਕ ਸਟਿੱਕਰ ਤੱਕ ਨਹੀਂ ਗੱਡੀ ਦੇ ਲੱਥੇ ਹੈਗੇ। ਬੈਕ ਦੇ ਉੱਤੇ ਵੀ ਏਸੀ ਵੈਂਟ ਆ ਜਾਂਦਾ ਹੈਗਾ, ਮਗਰਲੇ ਪੈਸੇਂਜਰ ਨੂੰ ਵੀ ਸਹੂਲਤ ਇਦਾਂ ਦੀ ਮਿਲਦੀ ਹੈ ਦੋਸਤੋ ਵੀ ਏਸੀ ਦੇ ਬੈਕ ਦੇ ਉੱਤੇ ਵੀ ਆਪਣੇ ਚਾਰਜਿੰਗ ਪੁਆਇੰਟ ਆ ਜਾਂਦਾ ਹੈਗਾ। ਬਹੁਤ ਹੀ ਵਧੀਆ ਕਾਰ ਹੈ ਤੇ ਸਾਰੀਆਂ ਫੈਸਿਲਿਟੀਆਂ ਨੇ ਕਾਰ ਦੇ ਵਿੱਚ। ਐਦਾਂ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦੀ ਅਧੂਰੀ ਜਾਣਕਾਰੀ ਹੋਊਗੀ, ਤੁਹਾਨੂੰ ਆਪਾਂ ਕੱਲੀ ਕੱਲੀ ਜਾਣਕਾਰੀ ਦੇਵਾਂਗੇ। ਆ ਤੁਸੀਂ ਬੈਕ ਤੋਂ ਵੀ ਦੋਸਤੋ ਚੈੱਕ ਕਰ ਸਕਦੇ ਹੋ ਕਾਰ। ਪੇਂਟ ਚੈੱਕ ਕਰੋ, ਸਾਰੇ ਪੇਂਟ ਓਰੀਜਨਲ ਆ ਗੱਡੀ ਦਾ, ਕੋਈ ਪੀਸ ਨਹੀਂ ਚੇਂਜ ਹੈਗਾ ਗੱਡੀ ਦਾ ਤੇ ਨਾ ਹੀ ਲੱਗੀ ਵੱਜੀ ਹੈ ਗੱਡੀ ਕੋਈ। ਆਪਾਂ ਫਰੰਟ ਤੋਂ ਵੀ ਤੁਹਾਨੂੰ ਆਪਾਂ ਚੈੱਕ ਕਰਵਾਤੀ, ਆਪਾਂ ਬੈਕ ਤੋਂ ਵੀ ਤੁਹਾਨੂੰ ਆਪਾਂ ਚੈੱਕ ਕਰਵਾਵਾਂਗੇ। ਲਓ ਜੀ ਸੱਜਣੋ, ਕਰੋ ਚੈੱਕ ਬੈਕ ਤੋਂ ਗੱਡੀ। ਜਿੱਦਾਂ ਆਪਾਂ ਆਪਣੇ ਚੈਨਲ ਦੇ ਉੱਤੇ ਜਿੱਦਾਂ ਦੀਆਂ ਨਵੀਆਂ ਨਵੀਆਂ ਕਾਰਾਂ ਆਉਂਦੀਆਂ ਨੇ ਨਾ, ਉਦਾਂ ਹੀ ਕਾਰਾਂ ਆਪਾਂ ਲੈ ਕੇ ਆਉਣੇ, ਛਾਂਟ ਕੇ ਕਾਰਾਂ ਲੈ ਕੇ ਆਉਣੇ ਹੈਗੇ। ਪਹਿਲਾਂ ਤਾਂ ਤੁਸੀਂ ਬਾਡੀ ਸੈੱਲ ਚੈੱਕ ਕਰੋ, ਕਿਸੇ ਪਾਸੇ ਐਦਾਂ ਨਹੀਂ ਹੈਗਾ ਵੀ ਕੋਈ ਖੁੱਲ੍ਹ ਖਲਾਵਟ ਜਾਂ ਕੋਈ ਚੀਜ਼ ਦੁਬਾਰਾ ਤੋਂ ਰੀਪੇਂਟ ਬਣੀ ਹੋਊਗੀ। ਬਾਕੀ ਤੁਸੀਂ ਡਿੱਗੀ ਚੈੱਕ ਕਰ ਸਕਦੇ ਹੋਗੇ। ਆ ਚੈੱਕ ਕਰੋ, ਜਿੱਦਾਂ ਏਜੰਸੀ ਵਿੱਚੋਂ ਆਉਂਦੀ ਹੈ ਨਾ, ਉਦਾਂ ਦੇ ਉਦਾਂ ਹੀ ਪਾਰਟ ਪਏ ਨੇਗੇ। ਸਟਿੱਪਣੀ ਦੋਸਤੋ ਕੱਢੀ ਹੋਈ ਹੈਗੀ, ਸਟਿੱਪਣੀ ਨਾਲ ਮਿਲੂਗੀ। ਜਿੱਦਾਂ ਫੱਟੇ ਵਗੈਰਾ ਨਾਲ ਆਉਂਦੇ ਨੇ ਗੱਡੀ ਦੇ, ਉਦਾਂ ਦੇ ਹੀ ਉਦਾਂ ਹੀ ਪਏ ਨੇਗੇ। ਕਿਸੇ ਪਾਸੇ ਡਿੱਗੀ ਦੇ ਵਿੱਚ ਇਦਾਂ ਨਹੀਂ ਹੈਗਾ ਕੋਈ ਸਕ੍ਰੈਚ ਹੋਊਗਾ, ਬਾਲ ਜਿੰਨਾ ਸਕ੍ਰੈਚ ਨਹੀਂ ਹੈਗਾ ਦੱਸ ਦੋਸਤੋ, ਬਿਲਕੁਲ ਨਵੀਂ ਕਾਰ ਹੈਗੀ। ਇਧਰੋਂ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਕਿਸੇ ਕੁੰਡੇ ਦੇ ਉੱਤੇ ਕੋਈ ਰਸਟਿੰਗ ਨਹੀਂ ਹੈਗੀ। ਬਾਕੀ ਡਿਫੋਗਰ ਵਗੈਰਾ ਇਹਦੇ ਉੱਤੇ ਆ ਜਾਂਦੇ ਨੇਗੇ ਬੈਕ ਦੇ ਉੱਤੇ। ਬਾਕੀ ਸਾਰੀ ਗੱਡੀ ਦਾ ਬੈਕ ਸੈਂਸਰ ਵਗੈਰਾ ਗੱਡੀ ਦੇ ਉੱਤੇ ਲੱਗੇ ਹੋਏ ਨੇਗੇ। ਬਾਕੀ ਕਿਸੇ ਵੀ ਤਰ੍ਹਾਂ ਦੀ ਤੁਸੀਂ ਜਾਣਕਾਰੀ ਲੈਣੀ ਹੋਵੇ ਤਾਂ ਸਾਡੇ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋਗੇ। ਤੇ ਜਿਹੜੀ ਗੱਡੀ ਆਪਾਂ ਡਿਮਾਂਡ ਰੱਖੀ ਗਈ ਹੈ ਜੀ 6.5 ਲੱਖ ਰੁਪਏ ਦੇ ਵਿੱਚ, 2016 ਮਾਡਲ ਕਾਰ ਹੈਗੀ।
ਇਸ ਰੇਟ ਦੇ ਵਿੱਚ ਤੇ ਇਦਾਂ ਦੀ ਕਾਰ ਦੋਸਤੋ ਤੁਹਾਨੂੰ ਕਿਤੋਂ ਵੀ ਨਹੀਂ ਮਿਲਣੀ ਹੈਗੀ। ਗੱਡੀ ਦਾ ਇੱਕ ਵਾਰੀ ਤੁਸੀਂ ਰਿਵਿਊ ਚੈੱਕ ਕਰ ਸਕਦੇ ਹੋ ਵੀ ਗੱਡੀ ਦਾ ਰਿਵਿਊ ਕਿੱਦਾਂ ਦਾ ਹੈ। ਅਜਿਹੀਆਂ ਸਾਫ਼ ਕਾਰਾਂ ਦੋਸਤੋ ਕਿਤੋਂ ਨਹੀਂ ਲੱਭਦੀਆਂ ਹੈਗੀਆਂ, ਲੱਭਦਿਆਂ ਤੋਂ ਨਹੀਂ ਲੱਭੀਆਂ ਜਾਂਦੀਆਂ ਹੈਗੀਆਂ। ਆਪਾਂ ਕਹਿੰਦੇ ਵੀ ਘਰੇ ਖੜੀ ਕਾਰ ਮਿਲ ਜੇ, ਇਹ ਤੁਹਾਨੂੰ ਘਰੇ ਖੜੀ ਹੀ ਕਾਰ ਮਿਲਦੀ ਹੈਗੀ। ਬਿਲਕੁਲ ਨਵੀਂ ਨਕੋਰ ਕਾਰ ਹੈਗੀ, ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਖਰਚਾ ਨਹੀਂ, ਲੈਸ ਸਰਵਿਸ ਤੋਂ ਲੈ ਕੇ ਸਾਰਾ ਕੰਮ ਗੱਡੀ ਦਾ ਹੋਇਆ ਹੋਇਆ ਹੈਗਾ। ਜਿਹੜੀ ਚੱਲੀ ਹੈ ਗੱਡੀ ਜੈਨੂਅਨ ਚੱਲੀ ਹੋਈ ਹੈਗੀ, 82,000 ਵਿਦ ਰਿਕਾਰਡ ਗੱਡੀ ਚੱਲੀ ਹੋਈ ਹੈ ਦੋਸਤੋ, ਜਿੰਨੀ ਚੱਲੀ ਹੈਗੀ। ਬਾਕੀ ਤੁਹਾਨੂੰ ਆਪਾਂ ਕੋਈ ਨੰਬਰ ਨਹੀਂ ਲਗਵਾਇਆ ਹੈਗਾ ਗੱਡੀ ਦਾ, ਜਿਹੜਾ ਕੰਮ ਆਪਣਾ ਸਾਫ਼ ਸੁਥਰਾ ਕੰਮ ਹੈਗਾ। ਜਿੰਨੀ ਚੀਜ਼ ਆਪਾਂ ਦੱਸ ਕੇ ਦੇਵਾਂਗੇ, ਜਿਹੜੀ ਵੀ ਗੱਡੀ ਕੋਈ ਮਾੜੀ ਮੋਟੀ ਰੀਪੇਂਟ ਹੋਊਗਾ, ਬੰਪਰ ਪੇਂਟ ਹੋਊਗਾ, ਆਪਾਂ ਦੱਸ ਕੇ ਦੇਵਾਂਗੇ। ਕਿਸੇ ਵੀ ਤਰ੍ਹਾਂ ਦਾ ਕੋਈ ਗੱਡੀ ਦੇ ਵਿੱਚ ਕੰਮ ਖਰਚਾ ਨਹੀਂ ਤੇ ਨਾ ਹੀ ਕੋਈ ਰੀਪੇਂਟ ਆ। ਗੱਡੀ ਬਹੁਤ ਸਾਫ਼ ਸੁਥਰੀ ਕਾਰ ਆ। 6.5 ਲੱਖ ਰੁਪਏ ਦੇ ਵਿੱਚ 2016 ਮਾਡਲ NOC ਦੇ ਨਾਲ ਰੇਟ ਰੱਖਿਆ ਗਿਆ ਜੀ ਕਾਰ ਦਾ। ਬਾਕੀ ਆਪਣੇ ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਨੇਗੇ। ਤੇ ਬਾਕੀ ਦੋਸਤੋ ਆਪਣੇ ਕੋਲੇ ਗੱਡੀਆਂ ਆਪਣੇ ਕੋਲੇ ਹੋਰ ਵੀ ਹੈਗੀਆਂ ਨੇਗੀਆਂ, ਜਿੱਦਾਂ ਕਿ ਬਹੁਤ ਹੀ ਸੋਹਣੀ ਤੇ ਸਾਫ਼ ਸੁਥਰੀ ਕਾਰ 2017 ਮਾਡਲ ਡਿਜ਼ਾਇਰ ਕਾਰ। ਇਹ ਵੀ ਗੱਡੀ ਬਹੁਤ ਸਾਫ਼ ਸੁਥਰੀ ਕਾਰ ਹੈ ਤੇ ਸਾਰੀ ਜੈਨੂਅਨ ਕਾਰ ਹੈਗੀ। ਇਹ ਤੋਂ ਪਹਿਲਾਂ ਗੱਡੀ ਦੇ ਨਾਲ ਦੇ ਟਾਇਰ ਸੀਗੇ, ਦੂਸਰਾ ਜੋੜਾ ਗੱਡੀਆਂ ਦੇ ਲੱਗਿਆ ਹੈਗਾ। ਇਹ ਅਪੋਲੋ ਦੇ ਚਾਰੇ ਟਾਇਰ ਨਵੇਂ ਨੇਗੇ ਗੱਡੀ ਦੇ। ਇਹ ਆ ਗੱਡੀ ਤੁਸੀਂ ਚੈੱਕ ਕਰ ਸਕਦੇ ਹੋਗੇ, ਇਹਦੇ ਬਾਰੇ ਵੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਕਈ ਵੀਰ ਨੇ ਐਂ ਹੁੰਦਾ ਵੀ ਆਪਾਂ ਨੇ ਸਡਾਨ ਕਾਰ ਲੈਣੀ ਹੈਗੀ, ਵੀ ਡਿਜ਼ਾਇਰ ਵਗੈਰਾ ਲੈਣੀ ਹੈਗੀ। ਇਹ ਵੀ ਗੱਡੀ ਸਾਰੀ ਆਲਮੋਸਟ ਜੈਨੂਅਨ ਹੈਗੀ, ਕਿਸੇ ਪਾਸੋਂ ਰੀਪੇਂਟ ਨਹੀਂ ਹੈਗੀ ਗੱਡੀ। 2017 ਉੱਚੇ ਮਾਡਲ ਦੀ ਕਾਰ ਹੈਗੀ। ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਨੇ, ਨੰਬਰਾਂ ਦੇ ਉੱਤੇ ਤੁਸੀਂ ਕਰਕੇ ਕਨੈਕਟ ਜਾਣਕਾਰੀ ਆਪਣੇ ਤੋਂ ਲੈ ਸਕਦੇ ਹੋਗੇ। ਤੇ ਅੱਗੇ ਵੀ ਤੁਹਾਨੂੰ ਆਪਾਂ ਇੱਕ ਦੋ ਕਾਰਾਂ ਹੋਰ ਨੇਗੀਆਂ, ਉਹ ਵੀ ਤੁਹਾਨੂੰ ਦੋਸਤੋ ਆਪਾਂ ਦਿਖਾਵਾਂਗੇ ਆਪਣੇ ਸਟਾਕ ਦੇ ਵਿੱਚ ਜਿਹੜੀਆਂ ਖੜੀਆਂ ਨੇਗੀਆਂ। ਜਿੱਦਾਂ ਕਿ 3.5 ਲੱਖ ਰੁਪਏ ਦੇ ਵਿੱਚ 2015 ਮਾਡਲ ਗੱਡੀ ਹੈਗੀ, ਲੈਸ ਡਰੀਵਨ ਚੱਲੀ ਹੋਈ ਹੈਗੀ, ਹਜੇ ਤੱਕ ਲਿਫਾਫੇ ਵੀ ਨਹੀਂ ਲੱਥੇ ਹੈਗੇ ਗੱਡੀ ਦੇ, ਰੇਟ 'ਚ ਕਾਰ ਹੈਗੀ। ਬਹੁਤ ਹੀ ਸਾਫ ਸੁਥਰਾ ਇੰਟੀਰੀਅਰ ਆ ਕਾਰ ਦਾ, ਤੁਸੀਂ ਚੈੱਕ ਕਰ ਸਕਦੇ ਹੋਗੇ। ਆਹ ਦੇਖੋ ਜੀ, ਬੈਕ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ, ਫਰੈਗਨੈਂਸ ਉਦਾਂ ਦੀ ਆ ਰਹੀ ਹੈਗੀ ਜਿੱਦਾਂ ਆਪਾਂ ਨਵੀਂ ਕਾਰ ਲੈਣੀ ਹੁੰਦੀ ਹੈਗੀ। ਬੈਕ ਤੋਂ ਵੀ ਤੁਹਾਨੂੰ ਚੈੱਕ ਕਰਵਾ ਦਿੰਦੇ ਹੈਗੇ। ਦੇਖੋ ਜੀ, NOC ਦੇ ਨਾਲ ਗੱਡੀਆਂ ਦੇ ਰੇਟ ਰਹਿਣਗੇ ਜਿਹੜੇ ਰਹਿਣਗੇ। ਬਾਕੀ ਸਕਰੀਨ ਦੇ ਉੱਤੇ ਆਪਣੇ ਨੰਬਰ ਚੱਲ ਰਹੇ ਨੇਗੇ। 3 ਲੱਖ ਰੁਪਏ ਦੇ ਵਿੱਚ ਇਹ ਗੱਡੀ ਮਿਲ ਜੂ। ਇਹ ਵੀ ਸਾਰੀ ਗੱਡੀ ਓਰੀਜਨਲ ਹੈਗੀ, ਇਹਦੇ ਬਾਰੇ ਵੀ ਆਪਾਂ ਤੁਹਾਨੂੰ ਜਾਣਕਾਰੀ ਦੇ ਦਿੰਨੇ ਹੈਗੇ ਸਾਰੀ। ਆ ਚੈੱਕ ਕਰੋ ਜੀ ਗੱਡੀ, ਕੋਈ ਸੀਟ ਕਵਰਾਂ ਦਾ ਖਰਚਾ ਨਹੀਂ, ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਖਰਚਾ ਨਹੀਂ ਹੈਗਾ ਕਾਰ ਦੇ ਵਿੱਚ। ਨਵੀਂ ਕਾਰ ਹੋਊਗੀ ਜਿਹੜੀ ਵੀ ਆਪਣੇ ਕਾਰ ਪੁਆਇੰਟ ਤੋਂ ਲੈ ਕੇ ਜਾਓਗੇ ਤੁਸੀਂ ਗੱਡੀ। ਸਾਰੀਆਂ ਕਾਰਾਂ ਤੁਹਾਨੂੰ ਨਵੀਆਂ ਨਕੋਰ ਮਿਲਣੀਆਂ, ਨਾ ਕੋਈ ਲੱਗੀ ਵੱਜੀ ਮਿਲੂਗੀ ਤੇ ਨਾ ਹੀ ਕੋਈ ਐਕਸੀਡੈਂਟ ਕਾਰ ਮਿਲੂਗੀ। ਆਪਣੇ ਕੋਲੇ ਸਟਾਂਪ ਤੇ ਆਪਾਂ ਲਿਖ ਕੇ ਦੇਵਾਂਗੇ ਦੋਸਤੋ ਇਹ ਚੀਜ਼।
ਬਿਲਕੁਲ ਨਵੀਆਂ ਕਾਰਾਂ ਨੇ। ਇੱਕ ਵਾਰੀ ਤੁਹਾਨੂੰ ਆਪਾਂ ਸਾਰੇ ਸਟਾਕ ਦੇ ਵਿੱਚ ਝਾਤੀ ਮਰਵਾ ਦਿੰਨੇ ਹੈਗੇ। ਆ ਤੁਸੀਂ ਚੈੱਕ ਕਰ ਸਕਦੇ ਹੋਗੇ ਤੇ ਨਵੀਆਂ ਨਵੀਆਂ ਕਾਰਾਂ ਨੇਗੀਆਂ। SEWAK DSW page ਨੂੰ ਕਰੋ ਫੋਲੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਲੋੜਵੰਦ ਵੀਰ ਕੋਲੇ ਕਾਰ ਜਾ ਸਕੇ। ਜਿਹੜੇ ਵੀ ਵੀਰ ਨੂੰ ਲੋੜ ਹੈਗੀ ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦਾ ਹੈਗਾ। ਬਾਕੀ ਆਪਣੇ ਕੋਲੇ ਇੱਕ K10 ਖੜੀ ਹੈਗੀ 2016 ਮਾਡਲ, ਤੁਹਾਨੂੰ ਉਹ ਵੀ ਆਪਾਂ ਦਿਖਾਉਣਾਂਗੇ। ਲਓ ਜੀ ਸੱਜਣੋ, ਕਰੋ ਚੈੱਕ ਗੱਡੀ। 2016 10ਵੇਂ ਮਹੀਨੇ ਦੀ ਕਾਰ ਹੈ, 2.5 ਲੱਖ ਰੁਪਏ ਦੇ ਵਿੱਚ ਕਾਰ ਹੈ ਕੁੱਲ। ਮੈਂ ਕਹਿੰਦਾ ਵੀ ਸਾਰੀ ਬੰਪਰਾਂ ਤੋਂ ਲੈ ਕੇ ਸਾਰੀ ਕਾਰ ਆਲਮੋਸਟ ਜੈਨੂਅਨ ਹੈਗੀ, ਸਾਰੀ ਕਾਰ ਓਰੀਜਨਲ ਹੈ, ਸਾਰੇ ਸ਼ੀਸ਼ੇ ਨਾਲ ਦੇ ਨੇ ਗੱਡੀ ਦੇ। ਆ ਗੱਡੀ ਵਿੱਚੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ। ਆ ਚੈੱਕ ਕਰੋ ਤੁਸੀਂ ਇੰਟੀਰੀਅਰ ਕਾਰ ਦਾ, ਵਧੀਆ ਟੱਚ ਪਲੇਅਰ ਵੱਡਾ ਲੱਗਿਆ ਹੋਇਆ ਗੱਡੀ ਦੇ ਵਿੱਚ। ਬੈਕ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਕਿਸੇ ਪਾਸੇ ਕੋਈ ਕੰਮ ਖਰਚਾ ਨਹੀਂ ਹੈਗਾ ਕਾਰ ਦੇ ਵਿੱਚ। ਨਵੀਂ ਨਕੋਰ ਕਾਰ ਹੈਗੀ। ਅੱਜ ਤੁਹਾਨੂੰ ਆਪਾਂ ਬੈਕ ਤੋਂ ਵੀ ਚੈੱਕ ਕਰਵਾਵਾਂਗੇ ਕਾਰ। ਜਿੱਦਾਂ ਦੀ ਵੀ ਤੁਹਾਡੀ ਰਿਕੁਆਇਰਮੈਂਟ ਹੋਊਗੀ ਦੋਸਤੋ, ਆਪਾਂ ਤੁਹਾਨੂੰ ਉਦਾਂ ਦੀ ਹੀ ਕਾਰ ਦੇ ਦਾਂਗੇ। ਬਾਕੀ ਹੋਂਡਾ ਅਮੇਜ ਵੀ ਆਪਣੇ ਕੋਲੇ ਖੜੀ ਹੈਗੀ ਤੇ ਇੱਕ ਕਮਰਸ਼ੀਅਲ ਨੰਬਰ ਦੀ ਡਿਜ਼ਾਇਰ ਵੀ ਖੜੀ ਹੈ LDI ਆਪਣੇ ਕੋਲੇ, ਪੈਟਰੋਲ ਵੇਰੀਐਂਟ ਦੇ ਵਿੱਚ ਹੈ, VXI ਗੱਡੀ। ਬਾਕੀ ਦੋਸਤੋ, ਕਿਸੇ ਵੀ ਤਰ੍ਹਾਂ ਦੀ ਗੱਡੀ ਦੀ ਰਿਕੁਆਇਰਮੈਂਟ ਹੋਵੇ, ਆਪਣੇ ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਨੇਗੇ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋਗੇ। Thank you ਦੋਸਤੋ, ਧੰਨਵਾਦ ਜੀ।